ਬੰਗਾਲ ਦੀ ਖਾੜੀ ਤੋਂ ਉੱਠੇ ਚੱਕਰਵਾਤੀ ਤੂਫਾਨ Hudhud ਦੀ ਗੱਲ ਕਰਦੇ ਹਾਂ, ਜਿਸ ਨੇ ਕਿ ਖਤਰਨਾਕ ਰੂਪ ਧਾਰ ਲਿਆ ਹੈ। ਤੂਫਾਨ ਅੱਜ odisha ਤੇ Andhra Pradesh ਦੇ ਤੱਟਵਰਤੀ ਇਲਾਕਿਆਂ ਦੇ ਵਿੱਚ ਪ੍ਰਵੇਸ਼ ਕਰੇਗਾ। Andhra Pradesh ਦੇ ਉੱਤਰੀ ਕੋਸਟ ਵਿਸ਼ਾਖਾਪਟਨਮ ਦੇ ਕੋਲ ਅਤੇ odisha ਦੇ ਗਪਾਲਪੁਰ ਇਲਾਕਿਆਂ ਦੇ ਵਿੱਚ ਹਿੱਟ ਕਰੇਗਾ। ਦੁਪਹਿਰ ਦੇ ਕਰੀਬ 12 ਵਜੇ ਤੱਕ ਇਹਨਾਂ ਇਲਾਕਿਆਂ ਦੇ ਵਿੱਚ ਤੂਫਾਨ ਹਿੱਟ ਕਰਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤੇ ਚੱਕਰਵਾਤੀ ਤੂਫਾਨ ਹੈ Hudhud, ਜੋ ਕਿ ਅੱਜ Andhra Pradesh ਦੇ ਵਿਸ਼ਾਖਾਪਟਨਮ ਤੱਟ ਦੇ ਕੋਲ 12 ਵਜੇ ਦੇ ਕਰੀਬ ਟਕਰਾਏਗਾ। ਤੂਫਾਨ ਦੇ ਤੱਟ ਨਾਲ ਟਕਰਾਉਂਦੇ ਹੋਏ ਉਸ ਦੀ ਰਫ਼ਤਾਰ 150 ਕਿਲੋਮੀਟਰ ਪ੍ਰਤੀ ਘੰਟਾ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਵਿਸ਼ਾਖਾਪਟਨਮ ਦੇ ਵਿੱਚ ਇਸ ਵੇਲੇ ਤੇਜ਼ ਬਾਰਿਸ਼ ਹੋ ਰਹੀ ਹੈ, ਨਾਲ ਹੀ ਤੂਫਾਨੀ ਹਵਾਵਾਂ ਵੀ ਚੱਲ ਰਹੀਆਂ ਨੇ। ਹਾਲਾਂਕਿ ਸੁਰੱਖਿਆ ਵਜੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜ਼ਰੂਰ ਪਹੁੰਚਾ ਦਿੱਤਾ ਗਿਆ। Andhra Pradesh ਤੇ odisha ਦੇ ਇਲਾਕਿਆਂ ਦੇ ਵਿੱਚ ਲਗਭਗ 3 ਲੱਖ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਇਸ ਵੇਲੇ ਪਹੁੰਚਾ ਦਿੱਤਾ ਗਿਆ ਹੈ। ਹਾਲਾਂਕਿ Andhra Pradesh ਦੇ 5 ਜ਼ਿਲ੍ਹਿਆਂ ਤੇ ਤੂਫਾਨ ਦਾ ਖਤਰਾ ਹਾਲੇ ਵੀ ਮੰਡਰਾ ਰਿਹਾ ਹੈ।